ਪੰਜਾਬ ਦੇ ਇਸ ਇਲਾਕੇ 'ਚ ਨਿਹੰਗਾਂ ਦਾ ਪੈ ਗਿਆ ਵੱਡਾ ਰੌਲਾ, ਭਿੜ ਗਏ ਨਿਹੰਗ ਸਿੰਘ ਆਪਸ ਦੇ ਵਿੱਚ, ਚਲੀਆਂ ਤਾੜ ਤਾੜ ਗੋਲੀਆਂ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮਾਮਲਾ ਇਹ ਪਿੰਡ ਹਰਦਾਸਪੁਰ ਨਾ ਜੀ, ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ, ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ। ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਨ੍ਹਾਂ ਨੇ ਅਟੈਕ ਕੀਤਾ, ਹੋਰ ਵੀ ਜਥੇਬੰਦੀਆਂ ਕੋਲ ਤੁਰੇ ਫਿਰਦੇ ਸੀ, ਪਿੰਡ ਦਾ ਮਾਹੌਲ ਵਿਗਾੜਨ। ਅਸੀਂ ਕਿਹਾ ਵੀ ਚਲੋ ਸਾਡਾ ਉੱਥੇ ਸਥਾਨ ਆ ਤੇ ਉੱਥੇ ਸੱਦ ਕੇ ਤਾਂ ਸਾਰੀ ਸ਼ਾਂਤੀਪੂਰਵਕ ਰਾਜੀਨਾਮਾ ਕਰਾ ਦੇਣਾ।
ਜੀ।
ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਾਡੇ ਨਾਲ ਦੂਜੀ ਧਿਰ ਨੇ।
ਜੀ।
ਤੇ ਅਸੀਂ ਜਦੋਂ ਗੱਲਬਾਤ ਕਰਦੇ, ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ, ਫਿਰ ਦੂਜੀ ਇੱਕ ਪੰਚਾਇਤ ਦੀ ਪੁੱਛਾਂਗੇ, ਤੀਜਾ ਗੁਰਦੁਆਰਾ ਕਮੇਟੀ ਦੀ ਪੁੱਛਾਂਗੇ, ਹਨਾ।
ਜੀ।
ਵੀ ਵੱਖ-ਵੱਖ ਗੱਲਾਂ ਸੁਣ ਕੇ ਫੇਰ ਹੀ ਪਤਾ ਲੱਗਣਾ ਜੀ। ਤੇ ਉਹਨਾਂ ਨੇ ਹਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲੜਨ, ਕਿਰਪਾਨਾਂ ਕੱਢ ਲਈਆਂ, ਕਿਸੇ ਨੇ ਕਿਸੇ ਕੱਢ ਲਈ, ਦੋ ਤਿੰਨ ਸਿੰਘਾਂ ਦੇ ਦਬਦਬਾ ਮਾਰ ਦਿੱਤੀ, ਇੱਕ ਪਿਸਟਲ ਕੱਢ ਕੇ ਫਾਇਰ ਕਰਦੇ, ਸਿੰਘਾਂ ਨੇ ਖੋਹ ਲਿਆ ਫਿਰ ਪਿਸਟਲ ਉਹਦਾ।
ਜੀ।
ਨਜਾਇਜ਼, ਉਹ ਤੋਂ ਕੋਈ ਨੰਬਰ ਨੰਬਰ ਨਹੀਂ ਹੈਗਾ, ਉਹ ਪੁਲਿਸ ਨੂੰ ਦੇ ਦਿੱਤਾ ਸੀ।
ਬਾਬਾ ਜੀ, ਜਿਨ੍ਹਾਂ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਹਾਂਜੀ?
ਜਿਨ੍ਹਾਂ ਕੋਲ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਇੱਕ ਜਸਪ੍ਰੀਤ ਸਿੰਘ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਜਗਜੀਤ ਸਿੰਘ ਆ। ਇਹ ਜਸਪ੍ਰੀਤ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਆ ਇਹਦੇ ਜੀ। ਜਗਜੀਤ ਸਿੰਘ ਆ ਨਾਲ, ਉਹਨਾਂ ਨਾਲ 35-40 ਬੰਦੇ ਹੋਰ ਲੈ ਕੇ ਆਏ ਸੀ, ਪੰਜ ਸੱਤ ਗੱਡੀਆਂ ਭਰ ਕੇ ਲਗਾਇਆ ਸੀ।
ਬਾਬਾ ਜੀ, ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ?
ਹਾਂ, ਉਹ ਪਤਾ ਨਹੀਂ ਉਹਨਾਂ 'ਚ ਕਿਸੇ ਦੇ ਲੱਗੀ ਹੋਣੀ ਆ, ਉਹ ਪਿਸਟਲ ਖੋਹਦਿਆਂ ਤੇ।
ਠੀਕ ਹੈ ਜੀ। ਤੇ ਜਿਹੜੇ ਆਪਣੇ ਨਿਹੰਗ ਆ, ਉਹ ਕਿੰਨੇ ਜ਼ਖਮੀ ਹੋਏ ਜੀ?
ਤਿੰਨ ਸਿੰਘ।
ਤਿੰਨ ਸਿੰਘ।
ਤਿੰਨ ਸਿੰਘ, ਹਾਂ।
ਕਾਰਨ ਮਤਲਬ ਇਹ ਲੜਾਈ ਹੋਣ ਦਾ ਕਾਰਨ ਕੀ ਹੋ ਗਿਆ ਸਾਹਮਣੇ?
ਕਾਰਨ ਪਿੰਡ ਦੇ ਇਹਨਾਂ ਦਾ ਗੁਰਦੁਆਰਾ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ। ਅੱਗੇ ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ, ਪਿੰਡ ਦੀ ਪੰਚਾਇਤ ਨੇ ਵੀ, ਸਾਰੇ ਜ਼ਿੰਮੇਵਾਰ ਸਰੀਰਾਂ ਨੇ ਫੈਸਲਾ ਹੋ ਚੁੱਕਾ, ਪਰ ਉਸ ਗੱਲ ਨੂੰ ਫਿਰ ਜ਼ਿਆਦਾ ਉਭਾਰ ਰਹੇ ਸੀ। ਹੋਰ ਜਥੇਬੰਦੀਆਂ ਕੋਲ ਕਦੀ ਇਹ ਕੋਈ ਚੱਲਦਾ, ਸਾਡੇ ਕੋਲ ਗਏ ਉੱਥੇ ਹੁਸ਼ਿਆਰਪੁਰ। ਤੇ ਮੈਂ ਕਿਹਾ ਚੱਲ ਤੁਸੀਂ, ਮੈਂ ਕਿਹਾ ਫੈਸਲਾ ਤੁਹਾਡਾ ਹੋ ਗਿਆ ਹੈ, ਹਨਾ, ਤੁਸੀਂ ਸਾਰਾ ਕੁਝ ਤੁਹਾਡਾ ਲਿਖ ਲਿਖਾਈਆ ਹੋ ਗਿਆ ਹੈ, ਵੀ ਤੁਸੀਂ ਰਹਿਣ ਦਿਓ, ਸ਼ਾਂਤੀ ਰੱਖੋ। ਪਰ ਨਹੀਂ, ਉੱਥੇ ਵੀ ਸਾਡੇ ਕੋਲ ਹਥਿਆਰ ਹਥੂਰ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ। ਔਰ ਇੱਥੇ ਅਸੀਂ ਕਿਹਾ ਵੀ ਥੋੜੇ ਪੀਸਫੁਲੀ ਥੋੜੇ ਬੰਦੇ ਆ ਜਾਓ, ਇਹ ਗੱਡੀਆਂ ਭਰ ਕੇ ਹਥਿਆਰ ਹਥੂਰ ਲੈ ਕੇ ਆ ਗਏ। ਤੇ ਉੱਥੇ ਗੱਲਬਾਤ ਹੀ ਹਲੇ ਸ਼ੁਰੂ ਹੋਈ ਸੀ, ਜਾਨੂੰ ਇਹ ਸਿੰਘਾਂ ਦੇ ਗਲ ਪੈ ਗਏ। ਇੱਕ ਦੇ ਪਿੱਠ ਵਿੱਚ ਛੁਰਾ ਮਾਰ ਦਿੱਤਾ, ਇੱਕ ਦੇ ਕੰਨ ਵਿੱਚ ਦੀ ਲੰਘਾ ਦਿੱਤਾ ਜੀ, ਇੱਕ ਦੇ ਹੱਥ ਵਿੱਚ ਦੀ ਲੰਘਾ ਦਿੱਤਾ ਜੀ।
ਤੇ ਬਾਬਾ ਜੀ, ਜਿਹੜਾ ਪਿਸਟਲ ਆ, ਜੋ ਪੁਲਿਸ ਨੂੰ ਤੁਸੀਂ ਫੜਾਇਆ, ਪਤਾ ਲੱਗਾ ਕੋਈ ਦੋ ਨੰਬਰ ਦਾ ਕਿ
ਦੋ ਨੰਬਰ ਦਾ ਹੋਊਗਾ ਜੀ, ਉੱਤੇ ਕੋਈ ਨੰਬਰ ਨੰਬਰ ਤਾਂ ਸਾਨੂੰ ਦੱਸਿਆ ਨਹੀਂ ਜੀ।
ਡਾਕਟਰ ਸਾਹਿਬ, ਜਿਹੜੇ ਇੱਕ ਲੜਾਈ ਝਗੜੇ ਦੇ ਮਾਮਲੇ ਚ ਆਇਆ, ਥੋੜੀ ਜਾਣਕਾਰੀ ਦਿਓ।
ਅੱਜ ਤਕਰੀਬਨ 6 ਵਜੇ ਇੱਕ ਯੰਗ ਮੁੰਡਾ ਫਾਇਰ ਆਰਮ ਇੰਜਰੀ ਨਾਲ ਆਇਆ ਸੀ, ਜਿਹਨੂੰ ਸਰਜਨ ਦੀ ਰਾਏ ਨਾਲ ਪਹਿਲਾਂ ਮੁੱਢਲੀ ਸਹਾਇਤਾ ਦੇ ਕੇ ਸਰਜਨ ਦੀ ਰਾਏ ਨਾਲ ਇਹਨੂੰ ਰੈਫਰ ਕਰ ਦਿੱਤਾ ਗਿਆ ਹੈ।
ਤੇ ਉਸ ਮਾਮਲੇ ਦੇ ਉਹਨਾਂ ਨਾਲ ਦੇ ਹੋਰ ਐਂਟੀ ਪਾਰਟੀ ਵੀ ਆਈ ਸੀ?
ਸੁਣਿਆ ਗਿਆ ਕਿ ਉਹਨਾਂ ਦੇ ਜਿਹੜੇ ਆਪੋਜ਼ਿਟ ਤਿੰਨ ਬੰਦੇ ਸੀ, ਉਹ ਲੱਗ ਰਿਹਾ ਕਿ ਮੈਨੂੰ ਉਹ ਮੇਰੇ ਕੋਲ ਆਏ ਨੇ ਤੇ ਉਹਨਾਂ ਦੇ ਵੀ ਮੁੱਢਲੀ ਇਲਾਜ ਕਰਕੇ ਉਹਨਾਂ ਦੀ ਮਰਜ਼ੀ ਮੁਤਾਬਕ ਸਿਵਲ ਹਸਪਤਾਲ ਨਵਾਂ ਸ਼ਹਿਰ ਰੈਫਰ ਕਰ ਦਿੱਤਾ ਗਿਆ।
ਦੱਸੋ, ਜਿਹੜੇ ਨਵਾਂ ਸ਼ਹਿਰ ਰੈਫਰ ਕੀਤੇ, ਉਹਨਾਂ ਦੀ ਕਿੰਨੀ ਕੁ ਸੱਟ ਲੱਗਦੀ ਸੀ ਉਹਨਾਂ ਦੀ?
ਉਹਨਾਂ ਦੇ ਸੀਗੀ ਕੁਝ, ਇੱਕ ਦੇ ਸੱਟ ਕਾਫੀ ਸੀਗੀ ਤੇ ਉਹ ਅੰਡਰ ਸਰਜੀਕਲ ਓਪੀਨੀਅਨ ਰੱਖਿਆ ਸੀਗਾ, ਬਟ ਉਹ ਕਹਿੰਦੇ ਅਸੀਂ ਦਾਖਲ ਨਹੀਂ ਹੋਣਾ, ਅਸੀਂ ਨਵਾਂ ਸ਼ਹਿਰ ਇਲਾਜ ਕਰਾਉਣਾ।
ਤੇ ਜਿਹੜੇ ਗੋਲੀ ਲੱਗੀ ਪਰਿਵਾਰ ਦੇ, ਉਹ ਕਿੰਨੇ ਮੈਂਬਰ ਸੀ?
ਉਹ ਇੱਕੋ ਹੀ ਮੁੰਡਾ ਸੀਗਾ ਜੀ।
ਹਾਂ, ਕਿੱਥੇ ਲੱਗਦਾ ਗੋਲੀ ਲੱਗੀ ਹੈ ਜੀ?
ਸਰੀਰ ਦੇ ਪਿਛਲੇ ਪਾਸੇ ਲੱਗੀ।
ਅੱਛਾ, ਕਿੱਦਾਂ ਕੰਡੀਸ਼ਨ ਕਿੱਦਾਂ ਲੱਗਦੀ ਸੀ?
ਉਸ ਵੇਲੇ ਸਟੇਬਲ ਸੀ ਤੇ ਮੈਂ ਫਸਟ ਏਡ ਦੇ ਕੇ ਉਹਨੂੰ ਮੈਂ ਜਿੰਨੀ ਜਲਦੀ ਹੋ ਸਕਦਾ ਸੀਗਾ ਰੈਫਰ ਕਰ ਦਿੱਤਾ ਤਾਂ ਕਿ ਜਾਨ ਬਚਾਈ ਜਾ ਸਕੇ।
ਤੇ ਜਿਹੜੇ ਤਿੰਨ ਜਣੇ ਸੀ, ਉਹਨਾਂ ਚੋਂ ਕੋਈ ਸੀਰੀਅਸ?
ਉਹਨਾਂ ਚੋਂ ਠੀਕ ਸੀਗੇ, ਸੀਰੀਅਸ ਨਹੀਂ ਕਹਿ ਸਕਦੇ, ਬਟ ਰਾਏ ਲੈਣ ਦੀ ਲੋੜ ਸੀ।